ਕੰਮਾਂ ਵਾਲੀਆਂ ਦੇ ਕੰਮ ਸੁਣੋ, ਨਖਰੇ ਸੁਣੋ। ਅਸੀਂ ਹਮ ਛੁੱਟੀ ਕਰ ਰਹੇ हैं, ਹਮ ਇਹ ਕਰ ਰਹੇ हैं। ਸਾਡੇ ਹੱਥ ਕੋਈ ਕੱਸ ਥੋੜੀ ਜਾਣਗੇ, ਆਪਦੇ ਹੀ ਘਰ ਦਾ ਕੰਮ ਕਰ ਰਹੇ ਹਾਂ ਅਸੀਂ, ਹੈ ਨਾ? ਰੋਜ਼ ਲਾਉਂਦੀ ਹਾਂ, ਤੁਸੀਂ ਦੇਖ ਲਓ ਮੈਂ ਪੋਚਾ, ਇਹ ਨਹੀਂ ਕਿ ਇੱਕ ਦਿਨ ਛੱਡਤਾ। ਕੰਮ ਵਾਲੀ ਤਾਂ ਫਿਰ ਵੀ ਇੱਕ ਦਿਨ ਛੁੱਟੀ ਕਰਦੀ ਹੈ, ਪਰ ਮੈਂ ਤਾਂ ਸਾਰਾ ਕੰਮ ਆਪ ਹੀ ਕਰਦੀ ਹਾਂ ਭਾਈ। ਠੰਡ ਦੇ ਵਿੱਚ ਭਾਈ ਭਾਂਡੇ ਮਾਂਜਣੇ ਬਹੁਤ ਔਖੇ ਆ। ਥੋੜੀ ਦੇਰ ਧੁੱਪੇ ਬੈਠੀ ਮੈਂ ਤੇ ਝਾੜੂ ਲਾਇਆ, ਵਿਹੜੇ ਦੋਨੋਂ ਸਾਫ਼ ਕੀਤੇ, ਨਾਸ਼ਤਾ ਬਣਾਇਆ ਤੇ ਬੈੱਡ ਦੀਆਂ ਚਾਦਰਾਂ ਚੂਦਰਾਂ ਸੈੱਟ ਕੀਤੀਆਂ। ਮੈਂ ਕਿਹਾ ਹੁਣ ਭਾਂਡੇ ਮਾਂਜ ਕੇ ਪੋਚੇ ਲਾ ਦੂੰਗੀ, ਫੇਰ ਨਹਾਉਂਗੀ ਮੈਂ। ਠੰਡ ਦੇ ਵਿੱਚ ਟੈਂਕੀ ਦੇ ਪਾਣੀ ਟੈਂਕੀ ਦਾ ਪਾਣੀ ਬਹੁਤ ਠੰਡਾ ਹੁੰਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਸਾਰੇ ਜਣੇ ਭਾਈ ਠੀਕ ਠਾਕ ਹੋਵੋਗੇ। ਠੰਡ ਤੋਂ ਭਾਈ ਬਚਾਅ ਰੱਖੋ, ਠੰਡ ਬਹੁਤ ਜ਼ਿਆਦਾ ਹੋ ਗਈ ਹੈ ਇੱਕੋ ਦਮ ਹੀ। ਅੱਜ ਤਾਂ ਇੰਨੀ ਠੰਡ ਹੋਈ ਪਈ ਚੰਡੀਗੜ੍ਹ, ਮੈਂ ਕਹਿੰਦੀ ਪੁੱਛੋ ਨਾ ਤੁਸੀਂ। ਅਤੇ ਜਿਸ ਹਿਸਾਬ ਦਾ ਅੱਜ ਮੈਂ ਤੁਹਾਨੂੰ ਕੰਮ ਦਿਖਾ ਰਹੀ ਹੈਗੀ ਹਾਂ, ਸ਼ਾਇਦ ਮੈਂ ਇਹ ਕਦੇ ਤੁਹਾਡੇ ਨਾਲ ਸ਼ੇਅਰ ਨਾ ਕੀਤਾ ਹੋਵੇ, ਕਿਉਂਕਿ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਸਾਫ਼ ਸਫਾਈ ਦਾ। ਕਹਿਣ ਨੂੰ ਹੈ ਆਪਾਂ ਝਾੜੂ ਪੋਚੇ ਲਾ ਕੇ ਫ੍ਰੀ ਹੋ ਗਏ, ਪਰ ਇਹਦੇ ਪਿੱਛੇ ਜਿਹੜਾ ਕੰਮ ਹੁੰਦਾ ਨਾ ਬਹੁਤ ਜ਼ਿਆਦਾ ਹੁੰਦਾ। ਹੁਣ ਜਿਸ ਤਰ੍ਹਾਂ ਡਸਟਬਿਨ ਧੋਣੇ, ਬਾਥਰੂਮ ਦੀ ਬਾਲਟੀ ਧੋਣੀ, ਪੀੜ੍ਹੀ ਧੋਣੀ, ਹੈ ਨਾ, ਅਤੇ ਫਿਰ ਉਸ ਤੋਂ ਬਾਅਦ ਬਾਥਰੂਮ ਧੋਣੇ, ਇਹ ਸਭ ਤੋਂ ਵੱਡਾ ਕੰਮ ਹੁੰਦਾ ਸਾਫ਼ ਸਫਾਈ ਨਾਲੋਂ ਵੀ ਜ਼ਿਆਦਾ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਡਸਟਿੰਗ ਕਰਨੀ, ਉਹ ਵੀ ਸਾਫ਼ ਸਫਾਈ ਨਾਲੋਂ ਜ਼ਿਆਦਾ ਹੁੰਦਾ। ਅਤੇ ਪਲੱਸ ਜਿਵੇਂ ਹੁਣ ਆਪਾਂ ਪੋਚੇ ਵਗੈਰਾ ਧੋਂਦੇ ਹਾਂ ਜਾਂ ਫਿਰ ਕੋਈ ਇਹੋ ਜਿਹੇ ਕੱਪੜੇ ਹੁੰਦੇ ਜਿਨ੍ਹਾਂ ਨਾਲ ਆਪਾਂ ਡਸਟਿੰਗ ਵਗੈਰਾ ਕਰਦੇ ਹਾਂ, ਹੈ ਨਾ, ਉਹਨਾਂ ਨੂੰ ਧੋਣਾ, ਇਹ ਸਭ ਤੋਂ ਵੱਡਾ ਕੰਮ ਹੁੰਦਾ ਜਿਸ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ ਔਰ ਨਾ ਕਿਸੇ ਦੀ ਕੋਈ ਗਿਣਤੀ ਦੇ ਵਿੱਚ ਆਉਂਦਾ, ਹੈ ਨਾ, ਸਹੀ ਹੈ ਨਾ। ਅਤੇ ਇਹ ਕੰਮ ਐਸੇ ਹੈ ਕਿ ਜਿਹੜੇ ਸਾਨੂੰ ਹੀ ਪਤਾ, ਹਸਬੈਂਡ ਨੂੰ ਵੀ ਨਹੀਂ ਪਤਾ ਹੁੰਦਾ ਅਤੇ ਦੂਸਰੇ ਬੰਦੇ ਨੂੰ ਕਿਵੇਂ ਪਤਾ ਹੋਊਗਾ, ਹੈ ਨਾ, ਕਿਉਂਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਆਪਾਂ ਇਹ ਸਾਰੇ ਕੰਮ ਕਰ ਲੈਂਦੇ ਹੈਗੇ ਹਾਂ। ਅਤੇ ਅੱਜ ਮੈਂ ਤੁਹਾਨੂੰ ਦਿਖਾਊਂਗੀ, ਦੇਖ ਲਓ ਝਾੜੂ ਤਾਂ ਆਪਾਂ ਲਾ ਲਿਆ ਹੋਇਆ, ਜਿਵੇਂ ਮੈਂ ਤੁਹਾਨੂੰ ਦੱਸਿਆ ਪੋਚੇ ਲਾਊਂਗੀ। ਔਰ ਪੋਚੇ ਤੁਸੀਂ ਦੇਖ ਲਓ, ਹੈ ਨਾ, ਕਿੰਨੀ ਸਾਫ਼ ਸਫਾਈ ਨਾਲ ਆਪਣੇ ਲੱਗਦੇ ਜਦੋਂ ਅਸੀਂ ਖੁਦ ਲਗਾਉਂਦੇ ਹੈਗੇ ਹਾਂ। ਘਰ ਦੀ ਸਫਾਈ ਆਪਾਂ ਇੰਨੇ ਧਿਆਨ ਨਾਲ ਕਰਦੇ ਹਾਂ ਹਰੇਕ ਚੀਜ਼ ਨੂੰ, ਹੈ ਨਾ, ਜਿੱਥੇ ਪਾਣੀ ਸਾਨੂੰ ਗੰਦਾ ਲੱਗਦਾ ਅਸੀਂ ਫਟਾਫਟ ਚੇਂਜ ਕਰ ਲੈਂਦੇ ਹਾਂ। ਔਖਾ ਬਹੁਤ ਲੱਗਦਾ ਦੋਸਤੋ ਕੰਮ ਕਰਨਾ ਜਦੋਂ ਅਸੀਂ ਕਰਨਾ ਛੱਡਤਾ ਹੋਵੇ, ਪਰ ਇਸ ਤਰ੍ਹਾਂ ਕਿ ਜਦੋਂ ਅਸੀਂ ਕਰਨ ਲੱਗ ਜਾਂਦੇ ਹਾਂ ਨਾ, ਫਿਰ ਸਾਡੀ ਆਦਤ ਬਣਨੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਦੇ ਨਾਲ ਅਸੀਂ ਕੰਮ ਕਦੇ ਮਤਲਬ ਆਪਦੇ ਕੰਮ ਕਰਨ ਨਾਲ ਅਸੀਂ ਕਦੇ ਫਰੀ ਨਹੀਂ ਹੁੰਦੇ, ਇਹਨਾਂ ਦੇ ਨਾਲ ਅਸੀਂ ਫਰੀ ਮਹਿਸੂਸ ਕਰਨ ਲੱਗ ਜਾਂਦੇ ਹਾਂ, ਕਿਉਂਕਿ ਇਹ ਜਿਹੜੇ ਉੱਪਰਲੇ ਕੰਮ ਹੁੰਦੇ ਆਪਾਂ ਕਰ ਲੈਂਦੇ, ਸਾਫ਼ ਸਫਾਈ ਕਰਕੇ ਉਹ ਭੱਜ ਜਾਂਦੇ। ਸਾਫ਼ ਸਫਾਈ ਨੂੰ ਟਾਈਮ ਨਹੀਂ ਲੱਗਦਾ, ਜਿਹੜੇ ਉੱਪਰ ਵਾਲੇ ਕੰਮ ਹੁੰਦੇ ਨੇ ਇਸ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈਗਾ।
ਮੈਟ ਝਾੜਨੇ ਜਾਂ ਫਿਰ ਕੋਈ ਚੀਜ਼ਾਂ ਹੈ ਨਾ ਟੇਬਲ 'ਤੇ ਰੱਖਣੀਆਂ, ਬੈੱਡ 'ਤੇ ਰੱਖਣੀਆਂ, ਟੇਬਲ ਹੋਏ ਛੋਟੇ ਜਾਂ ਕੋਈ ਵੀ ਚੀਜ਼ ਹੋਈ ਹੈ ਨਾ। ਅਤੇ ਹੁਣ ਤੁਸੀਂ ਦੇਖ ਲਓ, ਆਪਾਂ ਕਰਨ ਲੱਗੇ ਹਾਂ ਸਾਫ਼ ਸਫਾਈ ਦਾ ਕੰਮ ਸ਼ੁਰੂ, ਪੋਚੇ ਲਗਾਉਣ ਲੱਗੇ ਹਾਂ। ਚਾਦਰਾਂ ਚੁਦਰਾਂ ਮੈਂ ਸਵੇਰੇ ਝਾੜਤੀਆਂ ਸੀ, ਬਿਸਤਰੇ ਤੈਅ ਮਾਰਤੇ ਸੀਗੇ ਅਤੇ ਭਾਂਡੇ ਆਪਾਂ ਮਾਂਜਦੇ ਹੋਏ ਨਾਸ਼ਤਾ ਆਪਾਂ ਕਰ ਲਿਆ ਹੋਇਆ, ਠੀਕ ਹੈ। ਅਤੇ ਵੈਸੇ ਤਾਂ ਮੈਂ ਤੁਹਾਨੂੰ ਐਂ ਕਹਿ ਦਿੰਦੀ ਹਾਂ, ਮੈਂ ਸਾਫ਼ ਸਫਾਈ ਕਰਕੇ ਤੁਹਾਨੂੰ ਮਿਲੀ। ਅੱਜ ਮੈਂ ਪੂਰੇ ਤੁਹਾਨੂੰ ਪੋਚੇ ਪੁੱਚੇ ਵਧੀਆ ਤਰੀਕੇ ਨਾਲ ਲਾ ਕੇ ਦਿਖਾਊਂਗੀ ਮੈਂ ਕਿਵੇਂ ਲਾਉਂਦੀ ਹਾਂ, ਠੀਕ ਹੈ। ਵੈਸੇ ਕਿਸੇ ਟਾਈਮ ਮੈਂ ਹੱਥ ਨਾਲ ਵੀ ਬੈਠ ਕੇ ਲਗਾ ਲੈਂਦੀ ਹਾਂ, ਪਰ ਇਸ ਤਰ੍ਹਾਂ ਵਾਈਪਰ 'ਤੇ ਮਾਰ ਕੇ ਫਟਾਫਟ ਲੱਗ ਜਾਂਦੇ ਹੈਗੇ ਪੋਚੇ। ਅਤੇ ਜਿਹੜਾ ਆਪਣਾ ਮੋਪ ਹੈਗਾ ਉਹ ਟੁੱਟਿਆ ਪਿਆ, ਤੁਹਾਨੂੰ ਪਤਾ ਹੀ ਹੈ, ਉਹ ਨਹੀਂ ਲਿਆਂਦਾ ਹੈਗਾ ਹਜੇ, ਹੈ ਨਾ। ਮੈਂ ਇਹਨਾਂ ਨੂੰ ਕਿਹਾ, ਮੈਂ ਕੋਈ ਨਹੀਂ ਰੁੱਕ ਕੇ ਲਿਆਵਾਂਗੇ, ਪਰ ਇਸ ਤਰ੍ਹਾਂ ਵਾਈਪਰ 'ਤੇ ਮਾਰ ਕੇ ਪੋਚੇ ਫਟਾਫਟ ਲੱਗ ਜਾਂਦੇ ਆ। ਇੱਕ ਘਸਿਆ ਜਿਹਾ ਪੋਚਾ ਅਤੇ ਇੱਕ ਨਵਾਂ ਪੋਚਾ ਸੀਗਾ ਲਿਆਈ ਮੈਂ, ਅਤੇ ਦੋਨੋਂ ਇਕੱਠੇ ਹੀ ਲਗਾ ਕੇ ਬਸ ਫਟਾਫਟ ਇਸ ਤਰ੍ਹਾਂ ਮੈਂ ਫੇਰ ਦਿੰਦੀ ਹਾਂ। ਇੱਕ ਇਹ ਵਾਈਪਰ ਲੈ ਕੇ ਆਉਣਾ ਦੋਸਤੋ ਨਵਾਂ, ਅਤੇ ਇੱਕ ਆਪਾਂ ਪੋਚੇ ਵੀ ਮੈਂ ਨਵੇਂ ਲੈ ਲਿਆਉਂਗੀ, ਹੈ ਨਾ। ਟਾਈਮ ਹੀ ਨਹੀਂ ਲੱਗਦਾ ਲਿਆਉਣ ਦਾ। ਕਈ ਚੀਜ਼ਾਂ ਐਸੀਆਂ ਜ਼ਰੂਰੀ ਹੈ, ਝਾੜੂ ਲਿਆਉਣਾ ਵੱਡਾ ਵਿਹੜੇ 'ਚ ਲਾਉਣ ਵਾਸਤੇ, ਹੈ ਨਾ, ਅਤੇ ਉਹ ਵੀ ਨਹੀਂ ਮੈਨੂੰ ਟਾਈਮ ਲੱਗਦਾ ਹੈਗਾ। ਅਤੇ ਇਹਨਾਂ ਕੋਲ ਟਾਈਮ ਹੁੰਦਾ ਫੇਰ ਹੀ ਮੈਂ ਜਾ ਸਕਦੀ, ਨਹੀਂ ਮੈਂ ਇਕੱਲੀ ਨਹੀਂ ਲਿਆ ਸਕਦੀ ਸਮਾਨ, ਇਕੱਲੀ ਵੀ ਲਿਆ ਸਕਦੀ ਹਾਂ, ਬਸ ਇਸ ਤਰ੍ਹਾਂ ਚੱਲ ਐਕਟਿਵਾ 'ਤੇ ਜਾ ਕੇ ਆਪਾਂ ਸਮਾਨ ਰੱਖ ਲਿਆਈਦਾ, ਹੈ ਨਾ। ਉਹ ਹੱਥ ਦੇ ਵਿੱਚ ਫੜਦੇ ਸ਼ਰਮ ਜਿਹੀ ਆਉਂਦੀ ਝਾੜੂ ਪੋਚੇ ਵਗੈਰਾ, ਹੈ ਨਾ, ਬਸ ਇਹ ਹੋ ਜਾਂਦਾ। ਵੱਡੇ ਸ਼ਹਿਰਾਂ ਦੇ ਵਿੱਚ ਤਾਂ ਵੈਸੇ ਹੀ ਦੇਖਣ ਲੱਗ ਜਾਂਦਾ ਅੱਜ ਕੱਲ੍ਹ, ਵੱਡੇ ਛੋਟੇ ਸ਼ਹਿਰ ਕੁਛ ਵੀ ਨਹੀਂ ਹੁੰਦਾ ਹੈਗਾ, ਹੁੰਦਾ ਇੱਕੋ ਜਿਹੇ, ਬਸ ਜਿਹਨੇ ਦੇਖਣਾ ਉਹਨਾਂ ਨੇ ਨਿਗਾਹ ਆਪਦੀ ਘੁਮਾਈ ਲੈਣੀ ਹੈ, ਹੈ ਨਾ। ਅੱਜ ਪਤਾ ਨਹੀਂ ਕੀ ਗੱਲ ਹੋ ਗਈ, ਕਿਉਂਕਿ ਇੱਥੇ ਆਪਣੇ ਸਾਰਿਆਂ ਦੇ ਹੀ ਘਰੇ ਹੈ ਨਾ ਜਿਸ ਤਰ੍ਹਾਂ ਕੰਮਾਂ ਵਾਲੀਆਂ ਲੱਗੀਆਂ ਹੋਈਆਂ, ਅਤੇ ਅਗਲਾ ਸੋਚਦਾ ਤੁਸੀਂ ਕੰਮ ਵਾਲੀ ਨਹੀਂ ਲਾਈ। ਪਹਿਲਾਂ ਤਾਂ ਸੌ ਸਵਾਲ ਜਵਾਬ ਇਹਨਾਂ ਨੂੰ ਦੱਸੋ ਕਿ ਹਾਂ ਅਸੀਂ ਕੰਮ ਵਾਲੀ ਕਿਉਂ ਹਟਾ ਤੀ ਜਾਂ ਅਸੀਂ ਪਰੇਸ਼ਾਨ ਹਾਂ ਨਾ, ਕਿਸੇ ਦੀ ਪਰੇਸ਼ਾਨੀ ਨਹੀਂ ਕੋਈ ਵੀ, ਬਸ ਇਸ ਤਰ੍ਹਾਂ ਲੈ ਫਿਰ ਤੁਸੀਂ ਲਗਾ ਲਓ, ਹੈ ਨਾ, ਟਾਈਮ 'ਤੇ ਬੰਦਾ ਵਿਹਲਾ ਹੋ ਜਾਂਦਾ। ਦੀ ਗੱਲ ਵਿਹਲਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਆਪਾਂ ਟਾਈਮ 'ਤੇ ਹੈ ਨਾ ਵਿਹਲੇ ਹੋ ਜਾਈਏ ਅਤੇ ਆਪਣਾ ਕੰਮ ਵੀ ਨਿਬੜ ਜੇ, ਔਰ ਸਿਰ ਪਕਾਈ ਜਿਹੜੀ ਨਾਲ ਕਰਨੀ ਪੈਂਦੀ ਉਹ ਵੱਖਰੀ ਕਰਨੀ ਪੈਂਦੀ ਹੈਗੀ ਹੈ। ਜੇ ਕਿਤੇ ਪੋਚਾ ਲਾਉਣਾ, ਇਹ ਦੇਖ ਲਓ ਪਹਿਲਾਂ।
ਆਹ ਦੇਖੋ ਕੀ ਕਰੀ ਜਾਂਦਾ, ਆਹ ਦੇਖੋ, ਆਹ ਦੇਖੋ ਇੱਧਰ ਆਹ। ਓਏ ਕੀ ਕਰੀ ਜਾਂਦਾ? ਸੋਫਾ ਫਾੜੇਗਾ ਤੂੰ, ਹੈ? ਆ ਕਿਹੜੀ ਚੀਜ਼ਾਂ ਲਿਆਂਦੇ ਜਾਂਦੀਆਂ? ਠਹਿਰ ਤੂੰ, ਚੱਲ ਚੱਲ ਤੂੰ, ਠਹਿਰ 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 ਠਹਿਰ, ਗੰਦਾ, ਠਹਿਰ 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 ਤੂੰ। ਅੱਗੇ ਅਲਮਾਰੀ ਅਮ, ਲਿਆਣੀ ਹੈਗੀ ਆ, ਉਹ ਤੂੰ ਸੋਫਾ ਫਾੜ ਦੇ ਚੰਗਾ, ਇੱਕ ਇੱਕ ਕਰਕੇ ਚੀਜ਼ ਸਾਰੀ ਫਾੜ ਦੇ, ਪਾਗਲ ਜਾ, ਚੱਲ। ਕੰਮਾਂ ਵਾਲੀਆਂ ਦੇ ਕੰਮ ਸੁਣੋ, ਨਖਰੇ ਸੁਣੋ, ਅਸੀਂ ਹਮ ਛੁੱਟੀ ਕਰ ਰਹੇ हैं, ਹਮ ਇਹ ਕਰ ਰਹੇ हैं।
ਸਾਡੇ ਹੱਥ ਕੋਈ ਕੱਸ ਥੋੜੀ ਜਾਣਗੇ, ਆਪਦੇ ਹੀ ਘਰ ਦਾ ਕੰਮ ਕਰ ਰਹੇ ਹਾਂ ਅਸੀਂ, ਹੈ ਨਾ? ਰੋਜ਼ ਲਾਉਂਦੀ, ਤੁਸੀਂ ਦੇਖ ਲਓ ਮੈਂ ਪੋਚਾ, ਇਹ ਨਹੀਂ ਕਿ ਇੱਕ ਦਿਨ ਛੱਡਤਾ। ਕੰਮ ਵਾਲੀ ਤਾਂ ਫਿਰ ਵੀ ਇੱਕ ਦਿਨ ਛੁੱਟੀ ਕਰਦੀ ਹੈ, ਪਰ ਮੈਂ ਤਾਂ ਸਾਰਾ ਕੰਮ ਆਪ ਹੀ ਕਰਦੀ ਹਾਂ ਭਾਈ। ਹਮ। ਆਪਦੇ ਘਰ ਦਾ ਕੰਮ ਕਰਨ ਚ ਕਾਹਦੀ ਸ਼ਰਮ ਹੈ ਬਈ, ਹੈ ਨਾ? ਚੱਲ ਭਾਈ, ਚੱਲ ਵੇ, ਚੱਲ ਉਧਰ, ਕੁੱਟੂੰਗੀ ਤੈਨੂੰ ਮੈਂ ਫੜ ਕੇ, ਪਾਗਲ ਜਾ।
ਮੈਂ ਹਰ ਰੋਜ਼ ਤੁਹਾਡੇ ਸਾਹਮਣੇ, ਹੈ ਨਾ, ਜਿਵੇਂ ਕੋਈ ਨਾ ਕੋਈ ਚੀਜ਼, ਮਤਲਬ ਜੋ ਵੀ ਆਪਣੇ ਘਰ ਦੇ ਵਿੱਚ ਆਪਾਂ ਮਹਿਸੂਸ ਕਰਦੇ ਹਾਂ, ਹੈ ਨਾ, ਅਤੇ ਉਹੀ ਚੀਜ਼ ਮੈਂ ਤੁਹਾਨੂੰ ਦੱਸਦੀ ਹੈਗੀ ਹਾਂ। ਬਾਕੀ ਇਹ ਨਹੀਂ ਹੁੰਦਾ ਕਿ ਆਪਾਂ ਵਲੋਗ ਬਣਾ ਰਹੇ ਹਾਂ, ਆਪਾਂ ਇਹ ਨਹੀਂ ਦੱਸਣਾ, ਉਹ ਨਹੀਂ ਦੱਸਣਾ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਹਰੇਕ ਘਰ ਦੀ, ਹੈ ਨਾ, ਗੱਲ ਹੁੰਦੀ ਹੈ। ਜੋ ਵੀ ਪਰੇਸ਼ਾਨੀ ਹੁੰਦੀ ਉਹ ਅਲੱਗ-ਅਲੱਗ ਹੁੰਦੀ ਹੈ। ਕਿਸੇ ਦਾ ਸਫਾਈ ਕਰਨ ਦਾ ਕਿਵੇਂ ਤਰੀਕਾ ਹੁੰਦਾ, ਕਿਸੇ ਦਾ ਕਿਵੇਂ ਹੁੰਦਾ ਅਤੇ ਬਾਕੀ ਸਭ ਦੇ ਕੰਮ ਅਲੱਗ-ਅਲੱਗ ਹੁੰਦੇ ਆ। ਕਿਸੇ ਦੇ ਘਰ ਦੇ ਵਿੱਚ ਕਹਿੰਦੇ ਕੰਮ ਜਲਦੀ ਨਿਬੜ ਜਾਂਦਾ, ਕਿਸੇ ਦੇ ਚੱਲਦਾ ਹੀ ਰਹਿੰਦਾ ਹੈਗਾ, ਕਿਸੇ ਦਾ ਜਮਾਂ ਹੀ ਕਹਿੰਦੇ ਸੁੱਖ ਨਾਲ ਕੰਮ ਹੀ ਵਾਹਵਾ ਹੁੰਦਾ ਹੈ ਨਾ, ਜਿਹੜਾ ਮੁੱਕਣ ਦਾ ਹੀ ਨਹੀਂ ਨਾਮ ਲੈਂਦਾ। ਇਹ ਮੁੰਡਾ ਕੁੜੀ ਜਿਹੜੇ ਦਿਖਾ ਰਹੀ ਹੈ ਨਾ ਖੜ੍ਹੇ, ਇਹ ਪਤਾ ਗੱਲ ਕਰੀ ਜਾਂਦੇ ਸੀਗੇ ਆਪਸ ਵਿੱਚ ਅਤੇ ਇਹ ਮੁੰਡਾ ਕਹੀ ਜਾਂਦਾ ਸੀ ਉਹਨੂੰ, ਉਹ ਕਿਸੇ ਦੇ ਕੰਮ ਕਰਦੀ ਹੋਊਗੀ ਨਾ, ਕਹਿੰਦੇ ਤੂੰ ਐਂ ਕਹਿ ਦੇ ਅੱਜ ਨਹੀਂ ਮੈਂ ਆ ਸਕਦੀ ਹੈਂ, ਅਤੇ ਮੈਂ ਦੇਖੀ ਜਾਵਾਂ ਨਾਲੇ ਸੁਣੀ ਜਾਵਾਂ। ਅਤੇ ਪੋਚੇ ਲਾਉਂਦੀ ਲਾਉਂਦੀ ਜਿੰਨੀ ਕੁ ਗੱਲ ਸੁਣੀ, ਮੈਂ ਕਿਹਾ ਲੈ ਦੱਸ, ਮੈਂ ਕਿਹਾ ਨਾ ਇਹੋ ਜਿਹੇ ਪਾਣੀ ਸਾਫ਼ ਸੀਗਾ, ਇੰਨਾ ਗੰਦਾ ਨਹੀਂ ਸੀਗਾ। ਜਿਵੇਂ ਮੈਂ ਦੋ ਵਾਰੀ ਪਾਣੀ ਚੇਂਜ ਵੀ ਕਰ ਲਈ ਸੀਗੀ, ਫਿਰ ਮੈਂ ਬਾਹਰ ਮਾਰ ਕੇ ਨਾ, ਮੈਂ ਕਿਹਾ ਚੱਲ ਵਾਈਪਰ ਮਾਰ ਦੇਣੀ, ਥੋੜ੍ਹਾ ਸਾਫ਼ ਹੋ ਜਾਊਗਾ। ਸਾਫ਼ ਸਫਾਈ ਕਰਕੇ ਜਿੰਨੀ ਦੇਰ ਮੂਹਰਲੀ ਚੀਜ਼ ਆਪਣੀ ਇਹ ਧੋਤੀ ਨਾ ਜਾਵੇ ਬਾਹਰ ਆਪਣਾ, ਅਤੇ ਉਨੀ ਦੇਰ ਚੈਨ ਵੀ ਨਹੀਂ ਆਉਂਦਾ, ਹੈ ਨਾ, ਸਹੀ ਹੈ ਨਾ। ਹੁਣ ਤੁਸੀਂ ਸੱਚ ਦੱਸਾਂ, ਮੈਂ ਜਿਵੇਂ ਮੈਂ ਡੇਢ ਕੁ ਵਜੇ ਤੱਕ, ਮਤਲਬ ਇੱਕ ਵਜੇ ਤੱਕ, ਸਾਢੇ ਬਾਰਾਂ ਵਜੇ ਤੱਕ ਆਪਣੇ ਪੋਚੇ ਲੱਗ ਜਾਂਦੇ ਆ। ਉਹੀ ਮੈਨੂੰ ਇੱਕ ਡੇਢ ਵੱਜ ਜਾਂਦਾ, ਜਿਵੇਂ ਚਾਹ ਪੀ ਲਈ ਵਿੱਚ ਦੀ, ਹੈ ਨਾ, ਜਾਂ ਫਿਰ ਚਾਹ ਪੀਣ ਤੋਂ ਬਾਅਦ ਜਿਵੇਂ ਆਪਾਂ ਖਾਣਾ ਪੀਣਾ ਬਣਾਉਣਾ ਹੁੰਦਾ, ਥੋੜ੍ਹਾ ਬਹੁਤਾ ਆਪਾਂ ਅੱਧਾ ਘੰਟਾ ਰੈਸਟ ਵੀ ਕਰਦੇ, ਮਤਲਬ ਉਹੀ ਟਾਈਮ 'ਤੇ ਮੈਂ ਵਿਹਲੀ ਹੁੰਦੀ ਹਾਂ। ਇਹ ਨਹੀਂ ਹੈ ਕਿ ਮੈਂ ਹੁਣ ਜਲਦੀ ਵਿਹਲੀ ਹੋ ਜਾਂਦੀ ਹਾਂ ਜਾਂ ਮੈਂ ਲੇਟ ਵਿਹਲੀ ਹੁੰਦੀ, ਐਸਾ ਕੁਛ ਨਹੀਂ ਹੈ। ਉਹੀ ਟਾਈਮ ਮੈਨੂੰ ਲੱਗਦਾ ਹੈਗਾ ਕਿ ਉਹਦੇ ਨਾਲ ਵੀ ਮੈਨੂੰ ਸਿਰ ਭਕਾਈ ਕਰਨੀ ਪੈਂਦੀ ਸੀ। ਹੁਣ ਇੰਨਾ ਸਕੂਨ ਹੈ ਕਿ ਚਲੋ ਘਰ ਆਪਣਾ ਸਾਫ਼ ਹੋ ਜਾਂਦਾ ਅਤੇ ਜੇ ਕਿਸੇ ਟਾਈਮ ਮਨ ਨਹੀਂ ਵੀ ਕਰਦਾ ਪੋਚੇ ਲਾਉਣ ਨੂੰ, ਹੈ ਨਾ।
ਫਿਰ ਮੈਂ ਪਤਾ ਕੀ ਕਰਦੀ ਹਾਂ, ਵਿੱਚ ਦੀ ਇਹਨਾਂ ਦਾ ਫੋਨ ਆ ਗਿਆ ਸੀ, ਮੈਂ ਇਹਨਾਂ ਨੂੰ ਕਿਹਾ ਮੈਨੂੰ, ਮੈਂ ਕਿਹਾ ਹੁਣ ਮੈਨੂੰ ਵਾਰ-ਵਾਰ ਤੁਸੀਂ ਤੰਗ ਨਾ ਕਰੋ, ਮੈਂ ਵਲੋਗ ਪਾਉਣ ਲੱਗੀ ਹਾਂ। ਕਹਿੰਦੇ ਅੱਛਾ ਅੱਛਾ ਅੱਛਾ। ਅਤੇ ਉਹ ਕੱਲ੍ਹ ਨੂੰ ਦੱਸੂਗੀ ਚੰਗਾ ਕਿਉਂ ਫੋਨ ਕਰੀ ਜਾਂਦੇ ਸੀਗੇ। ਕੁਛ ਪੁੱਛਣਾ ਹੁੰਦਾ ਨਾ ਆਫਿਸ ਦੇ ਵਿੱਚੋਂ, ਜਿਵੇਂ ਕੋਈ ਕੰਮ ਹੁੰਦਾ ਇਹਨਾਂ ਦਾ, ਫਟਾਫਟ ਫੋਨ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹਜੇ ਮੈਨੂੰ ਕੰਮ ਕਰ ਲੈਣ ਦਿਓ।
ਤਾਂ ਫਿਰ ਵਿੱਚ ਦੀ ਨਾ ਤਾਰ ਟੁੱਟ ਜਾਂਦੀ ਹੈਗੀ ਹੈ ਨਾ ਬੋਲਣ ਦੀ। ਅਤੇ ਜਿਵੇਂ ਮੈਂ ਦੱਸ ਰਹੀ ਸੀ ਨਾ, ਹੁਣ ਜਿਵੇਂ ਪੋਚਾ ਝਾੜੂ ਪੋਚਾ ਕਰਨ ਨੂੰ ਜੀਅ ਨਹੀਂ ਕਰਦਾ, ਫਿਰ ਮੈਂ ਪਤਾ ਕੀ ਕਰਦੀ ਹਾਂ, ਸਵੇਰੇ ਸਵੇਰੇ ਝਾੜੂ ਲਾ ਲੈਂਦੀ ਹਾਂ। ਝਾੜੂ ਲਾ ਕੇ ਜਿੱਥੇ ਜਿੱਥੇ ਏਰੀਏ ਦੇ ਵਿੱਚ ਆਪਣੇ ਜ਼ਿਆਦਾ ਗੰਦ ਹੁੰਦਾ, ਉੱਥੇ ਪੋਚੇ ਲਾ ਕੇ ਆਪਦਾ ਹੈ ਨਾ ਸਾਫ਼ ਕਰ ਦਿੰਦੀ ਹਾਂ। ਆਪਦੇ ਹੱਥ ਦੇ ਵਿੱਚ ਹੀ ਹੈ, ਜਿਵੇਂ ਮਰਜ਼ੀ ਕਰ ਲਓ, ਜਿੱਥੇ ਵੀ ਪਹੁੰਚਣਾ ਅਸੀਂ ਟਾਈਮ 'ਤੇ ਪਹੁੰਚ ਜਾਂਦੇ ਹਾਂ। ਇਹ ਨਹੀਂ ਕਿ ਇਹਨਾਂ ਦੀ ਵੇਟ ਕਰਨੀ ਪੈਂਦੀ। ਹੁਣ ਤੁਸੀਂ ਦੋ ਦੇਖ ਲਓ, ਦੋ ਕਮਰਿਆਂ 'ਚ ਆਪਾਂ ਪੋਚਾ ਹਜੇ ਲਾਉਣਾ ਹੈਗਾ ਹੈ ਨਾ, ਅਤੇ ਮੈਂ ਤਿੰਨ ਤਿੰਨ ਵਾਰੀ ਪਾਣੀ ਬਦਲਦੀ ਹਾਂ, ਦੇਖ ਲਓ ਤੁਸੀਂ, ਪੋਚੇ ਲਾਉਣ ਲੱਗੇ ਮੈਂ। ਹੁਣ ਬਸ ਮੈਂ ਸਰਫ ਵਾਲਾ ਪਾਣੀ, ਤੁਸੀਂ ਦੇਖਿਆ ਨਾ ਬਾਲਟੀ ਦੇ ਵਿੱਚ ਹੈ ਨਾ, ਪਾਣੀ ਮਾੜਾ ਮਾੜਾ ਚੱਲੀ ਜਾਂਦਾ, ਐਂ ਖੁੱਲ੍ਹੇ ਪਾਣੀ ਦੇ ਵਿੱਚ ਪੋਚੇ ਧੋ ਕੇ ਫਿਰ ਆਪਾਂ ਸਾਫ਼ ਸਫਾਈ ਕਰਦੇ ਹਾਂ। ਇਹ ਨਹੀਂ ਹੈ ਕਿ ਹਾਂ ਬਸ ਫਟਾਫਟ ਇੱਕ ਪੋਚਾ। ਮੈਂ ਇਹਨੂੰ ਕਿੰਨੀ ਵਾਰੀ ਕਿਹਾ, ਮੈਂ ਕਿਹਾ ਤੂੰ ਪੋਚਾ ਤਾਂ ਧੋ ਲੈ, ਹੈਂ, ਕਹਿੰਦੀ ਧੋ ਤੋ ਲਿਆ ਮੈਨੇ, ਪਾਣੀ ਤੋ ਸਾਫ਼ ਪੜਾ, ਇਹ ਦੇਖ ਲਓ ਪਾਣੀ। ਪਤਾ ਨਹੀਂ ਭਾਈ ਉਹਨਾਂ ਦਾ ਪਾਣੀ ਕਿਵੇਂ ਸਾਫ਼ ਸੀ। ਹੁਣ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਕੇ ਨਾ।
ਹੁਣ ਰਹਿ ਗਏ ਡਸਟਬਿਨ ਤੇ ਪੋਚਾ ਸਾਫ਼ ਕਰਨ ਵਾਲਾ। ਅੰਦਰੋਂ ਸਾਰਾ ਰਗੜ ਰਗੜ ਕੇ ਪੋਚੇ ਲਾ ਕੇ ਆਈ, ਦੇਖ ਲਓ। ਇੱਕ ਦਿਨ ਇਸ ਤਰ੍ਹਾਂ ਲਾ ਦਿੰਦੀ ਆ, ਅਗਲੇ ਦਿਨ ਵਧੀਆ ਲਾ ਦਿੰਦੀ ਹਾਂ। ਚਾਰ ਚਾਰ ਵਾਰੀ ਪਾਣੀ ਬਦਲਦੀ ਆ ਤਾਂ ਕਿਤੇ ਜਾ ਕੇ ਸਾਫ਼ ਹੁੰਦੇ ਫਰਸ਼ ਆਪਣੇ। ਇਹ ਇੱਕੋ ਪਾਣੀ 'ਚ ਹੀ ਸਾਰਾ ਪੋਚਾ ਲਾ ਦਿੰਦੀ ਆ। ਇਹਨਾਂ ਨੂੰ ਪਤਾ ਇਹਨਾਂ ਨੇ ਕਿਹੜਾ ਕੰਮ ਕਰਨਾ, ਇਹਨਾਂ ਨੇ ਸਿਰਫ ਹੁਕਮ ਦੇਣਾ। ਮੈਂ ਤਾਂ ਹੁਕਮ ਵੀ ਨਹੀਂ ਦਿੰਦੀ। ਨਾਲੇ ਆਪਦੇ ਹੱਥ ਦੀ ਸਫਾਈ ਤੇ ਨਾਲੇ ਐਕਸਰਸਾਈਜ਼, ਨਾਲੇ ਬੰਦੇ ਖੁਸ਼। ਇਹਨਾਂ ਨੂੰ ਤਾਂ ਬੈਲ ਵੀ ਮਾਰਦੇ ਆ ਨਾ ਕੋਈ, ਅੱਛਾ ਨਹੀਂ ਲੱਗਦਾ। ਆਪਦੀ ਮਨ ਮਰਜ਼ੀ ਨਾਲ ਆਉਣਗੀਆਂ ਬਾਰਾਂ ਵਜੇ, ਇੱਕ ਵਜੇ, ਇਹ ਨਹੀਂ ਦੇਖਣਗੀਆਂ ਬੰਦੇ ਘਰੇ ਆ, ਮੂੰਹ ਚੱਕਣਗੀਆਂ ਆ ਜਾਣਗੀਆਂ। ਨਾ ਇਹਨਾਂ ਨੇ ਕੋਈ ਫਾਲਤੂ ਆਲਤੂ ਕੰਮ ਕਰਨਾ, ਨਾ ਇਹਨਾਂ ਨੇ ਕੋਈ। ਆ ਦੇਖ ਲਓ, ਜਮਾਂ ਲਿਸ਼ਕਾ ਤੇ ਡਸਟਬਿਨ। ਆਪਦੇ ਹੱਥ ਨਾਲ ਜਿੰਨਾ ਮਰਜ਼ੀ ਤੁਸੀਂ ਖੁੱਲ੍ਹਾ ਕੰਮ ਕਰੋ, ਕਿਸੇ ਦੀ ਬੰਦਿਸ਼ ਤਾਂ ਨਹੀਂ ਹੈਗੀ। ਇਹਨਾਂ ਦੇ ਭਾਵੇਂ ਤਾਂ ਭਈ ਪਿੱਟੀ ਜਾਓ, ਰੋਈ ਜਾਓ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਹੈ ਨਾ। ਪਾਣੀ ਲਾਇਆ ਹੀ ਮੈਂ, ਹੁਣ ਬਸ ਨਹਾਉਣਾ ਰਹਿ ਗਿਆ। ਮੈਂ ਮਿੱਠੂ ਦਾ ਪੋਚਾ ਅਲੱਗ ਰੱਖਿਆ ਹੋਇਆ, ਮੈਂ ਇਹਨੂੰ ਰੋਜ਼ ਡੇਲੀ ਸਰਫ ਨਾਲ ਧੋਂਦੀ ਆ।
ਜਾਨਵਰ ਰੱਖਿਆ ਤਾਂ ਭਾਈ ਇਹਦੀ ਸਫਾਈ ਕਰਦੇ ਆ, ਘਰਦਿਆਂ ਦੀ ਸਫਾਈ ਤਾਂ ਕਰਨੀ ਕਰਨੀ ਹੈ, ਹੈ ਨਾ ਵੀ।
ਹੁਣ ਪਤਾ ਕੀ ਹੈ, ਦੋ ਤਿੰਨ ਦਿਨ ਦੀ ਛੁੱਟੀ ਕਰਦੀ ਹੈ, ਚਾਰ ਦਿਨ ਦੀ ਛੁੱਟੀ ਕਰਦੀ ਹੈ, ਕਈ ਵਾਰ ਅਚਾਨਕ ਛੁੱਟੀ ਕਰਦੀ ਹੈ, ਹੈ ਨਾ। ਚੱਲ ਪੈਸੇ ਤਾਂ ਇਹਨਾਂ ਦੇ ਕੀ ਕੱਟਣੇ ਆ ਆਪਾਂ, ਆਪਾਂ ਨੂੰ ਤਾਂ ਸਿਰਦਰਦੀ ਹੁੰਦੀ ਹੈ ਨਾ ਕਿ ਨਹੀਂ ਆਪਣੇ ਕੰਮ ਕਰਨ ਦੀ, ਨਾਲੇ ਪੂਰਾ ਮਹੀਨਾ ਟੈਨਸ਼ਨ ਰਹਿੰਦੀ ਹੈ। ਮੈਂ ਤਾਂ ਸੱਚ ਦੱਸਾਂ ਹੁਣ ਤਾਂ ਕਸਮ ਖਾ ਲਈ, ਹੁਣ ਇਹਨਾਂ ਕੰਮਾਂ ਵਾਲੀਆਂ ਨੂੰ ਮੈਂ ਲਾਉਣਾ ਹੀ ਨਹੀਂ ਹੈਗਾ, ਹੈ ਨਾ। ਪਰਮਾਤਮਾ ਨਾ ਕਰੇ ਕੋਈ ਐਸੀ ਨੌਬਤ ਪਵੇ, ਸੱਚੀ ਦੱਸਾਂ ਮੈਂ ਮੈਂ ਔਖੇ ਸੌਖੇ, ਮੇਰੇ ਹਸਬੈਂਡ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਥੋੜ੍ਹਾ ਬਹੁਤੀ ਮੈਂ ਹੈਲਪ ਕਰਾ ਦਿਆ ਕਰੂੰਗਾ, ਆਪਾਂ ਦੋਨੋਂ ਕਰ ਲਿਆ ਕਰਾਂਗੇ। ਸੁੱਖ ਨਾਲ ਪਤਾ ਕੀ ਹੈ, ਮੈਂ ਦੱਸਦੀ ਹਾਂ, ਘਰ ਵੱਡਾ ਆਪਣਾ, ਹੈ ਨਾ, ਵਿਹੜੇ ਵੂਹੜਿਆਂ ਦਾ ਕੰਮ ਜ਼ਿਆਦਾ, ਚੱਲ ਅੰਦਰੋਂ ਤਾਂ ਬੰਦਾ ਕਰ ਲੈਂਦਾ ਹੈਗਾ, ਹੈ ਨਾ। ਵਿਹੜਿਆਂ ਦਾ ਕੰਮ ਇਸ ਤਰ੍ਹਾਂ ਵੀ ਜਿੰਨੀ ਦੇਰ ਵਿਹੜੇ ਨਾ ਸਾਫ਼ ਹੋਣ, ਆਪਣੇ ਅੰਦਰ ਸਾਫ਼ ਸਫਾਈ ਕਿੱਥੇ ਹੁੰਦੀ ਹੈ, ਹੈ ਨਾ। ਫਿਰ ਜਿਵੇਂ ਹੁਣ ਸਵੇਰੇ ਸਵੇਰੇ ਮੈਂ ਇੱਕ ਵਾਰੀ ਤਾਂ ਝਾੜੂ ਲਾ ਦਿੰਦੀ ਹਾਂ, ਫਿਰ ਇਸ ਟਾਈਮ ਜਿਹੜੇ ਮਾੜੇ ਮੋਟੇ ਪੱਤੇ ਹੁੰਦੇ ਨਾਲ ਦੀ ਨਾਲ ਕਰ ਲੈਂਦੇ ਹਾਂ। ਅੰਦਰ ਬੈਠ ਕੇ ਪਤਾ ਕੀ, ਮੈਂ ਤੁਹਾਨੂੰ ਸੱਚ ਦੱਸਾਂ, ਬਾਹਰ ਖੜ੍ਹ ਕੇ ਕਰਨਾ ਕੀ, ਹੁਣ ਧੁੱਪ ਸੇਕ ਰਹੀ ਹੈ ਨਾ, ਸਾਰੇ ਜਾਣੇ ਬਾਹਰ ਜਿਵੇਂ ਆਸ ਪੜੋਸ ਜਿਹੜੇ ਘਰੇ ਰਹਿੰਦੇ ਹੈ, ਕਹਿੰਦੇ ਤੁਸੀਂ ਆ ਜਾਇਆ ਕਰੋ। ਮੈਂ ਕੀ ਕਰਨਾ ਹੈ ਨਾ, ਬੈਠ ਕੇ ਆਪਾਂ ਚਾਰ ਗੱਲਾਂ ਆਪਦੇ ਢਿੱਡ ਦੀਆਂ ਦੱਸਾਂਗੇ, ਚਾਰ ਗੱਲਾਂ ਸੁਣਾਂਗੇ, ਚਾਰ ਗੱਲਾਂ ਆਪਾਂ ਨੂੰ ਮਜਬੂਰੀ ਨਾਤੇ ਕੱਢਣੀਆਂ ਹੀ ਪੈਂਦੀਆਂ। ਮੈਂ ਸੱਚ ਦੱਸਾਂ, ਮੈਂ ਤਾਂ ਹੀ ਮੈਂ ਬੋਲਦੀ ਨਹੀਂ, ਕਿਸੇ ਨਾਲ ਵੀ ਨਹੀਂ ਬੋਲਦੀ ਹੈਗੀ ਮੈਂ। ਅਤੇ ਪਤਾ ਕੀ ਗੱਲ ਹੈ, ਪਹਿਲਾਂ ਇਹ ਨਹੀਂ ਹੈ ਕਿ ਆਪਾਂ ਬੋਲਦੇ ਹੀ ਨਹੀਂ, ਬੋਲਦੇ ਹਾਂ, ਆਪਾਂ ਸਾਰਿਆਂ ਨਾਲ ਬੋਲਦੇ ਹਾਂ, ਪਰ ਇਸ ਤਰ੍ਹਾਂ ਕਿ ਵੀ ਜਿੰਨਾ ਕੁ ਅਗਲਾ ਬੋਲਦਾ ਉਨਾ ਕੁ ਹੀ ਆਪਾਂ ਜਵਾਬ ਦੇ ਦਿੰਦੇ, ਕਹਿਣ ਦਾ ਹੀ ਮਤਲਬ ਹੈ, ਹੈ ਨਾ। ਵੀ ਫਾਲਤੂ ਆਪਾਂ ਹੁਣ ਵਿਹਲੇ ਹੋ ਕੇ ਆਪਾਂ ਸੋਚੀਏ ਵੀ ਬਹਿ ਜਾਈਏ ਆਪਾਂ ਅਤੇ ਫਿਰ ਉਸ ਤੋਂ ਬਾਅਦ ਧੁੱਪ ਸੇਕ ਲਈ, ਆਪਦੇ ਘਰੇ ਬੈਠੇ ਬੰਦਾ ਚਾਹੇ ਕੁਛ ਵੀ ਕਹਿੰਦੇ ਤੋੜ ਭੰਨ ਕਰੀ ਜਾਵੇ, ਪਰ ਆਪਦੇ ਘਰੇ ਬੈਠਣਾ ਜ਼ਿਆਦਾ ਠੀਕ ਹੈ, ਹੈ ਨਾ, ਸਹੀ ਹੈ ਨਾ। ਪਤਾ ਕਿਸੇ ਟਾਈਮ ਮੂਡ ਕੈਸਾ ਹੁੰਦਾ, ਕਿਸੇ ਟਾਈਮ ਕੈਸਾ ਹੁੰਦਾ, ਹੈ ਨਾ। ਆਪਦੇ ਮੂਡ ਦੀਆਂ ਗੱਲਾਂ ਸਾਰੀਆਂ ਆਪਾਂ ਦੱਸੀਏ, ਫਿਰ ਅਗਲਾ ਪਤਾ ਕੀ ਹੈ, ਮੈਂ ਤੁਹਾਨੂੰ ਸੱਚ ਦੱਸਾਂ, ਕੋਈ ਵੀ ਹੈ ਚਾਹੇ ਅੱਜ ਕੱਲ੍ਹ ਕਹਿੰਦੇ ਨਾ ਆਪਦੇ ਨਹੀਂ ਬਣੇ ਅਤੇ ਕੌਣ ਆਪਣਾ ਬੇਗਾਨਾ ਬਣੂਗਾ, ਹੈ ਨਾ, ਸਹੀ ਹੈ ਨਾ। ਆਪਦੇ ਢਿੱਡ ਦੀਆਂ ਗੱਲਾਂ ਆਪਦੇ ਢਿੱਡ ਦੇ ਵਿੱਚ ਹੀ ਰੱਖੋ, ਆਪਦੇ ਘਰ ਦਾ ਕੰਮ ਆਪਦੇ ਅੰਦਰ ਹੀ ਰੱਖੋ, ਬਸ ਅੱਜ ਕੱਲ੍ਹ ਇਹ ਜ਼ਮਾਨਾ ਹੈ। ਪਤਾ ਨਹੀਂ ਸੀ ਜ਼ਮਾਨਾ ਇੰਨੀ ਜਲਦੀ ਬਦਲ ਜੂਗਾ। ਸੱਚੀ ਦੱਸ ਰਹੀ ਹਾਂ ਮੈਂ, ਬਹੁਤ ਕੁਛ ਯਾਰ। ਮੈਂ ਤਾਂ ਜਿਵੇਂ ਦੱਸਦੀ ਹੁੰਦੀ ਨਾ, ਡਿਗਰੀ ਨਾਲੋਂ ਐਕਸਪੀਰੀਅੰਸ ਜ਼ਿਆਦਾ ਕੰਮ ਆਉਂਦਾ ਹੈਗਾ ਅਤੇ ਡਿਗਰੀਆਂ ਤਾਂ ਕਹਿੰਦੇ ਪਈਆਂ ਰਹਿੰਦੀਆਂ, ਡਿਗਰੀ ਦੇ ਵਿੱਚ ਉਹੀ ਹੁੰਦਾ ਜੋ ਕੁਛ ਅਸੀਂ ਪੜ੍ਹਿਆ ਹੁੰਦਾ। ਇਹ ਸਾਨੂੰ ਕਹਿੰਦੇ ਨਾ ਜਿਹੜੀਆਂ ਅਲੱਗ ਤੋਂ ਕਲਾਸਾਂ ਜਿਹੜੀਆਂ ਲੱਗਦੀਆਂ ਸਾਡੇ ਹਾਲਾਤਾਂ ਦੇ ਨਾਲ, ਜੋ ਕੁਛ ਹੁੰਦਾ ਹਾਲਾਤ ਬਣਦੇ ਸਾਡੇ, ਇਹ ਅਲੱਗ ਤੋਂ ਕਲਾਸਾਂ ਸਾਡੀਆਂ ਲੱਗ ਜਾਂਦੀਆਂ ਔਰ ਫਰੀ ਹੈ ਬਿਲਕੁਲ ਹੀ, ਹੈ ਨਾ। ਅਤੇ ਐਕਸਪੀਰੀਅੰਸ ਕਿੰਨਾ ਮਿਲਦਾ ਸਾਨੂੰ, ਹੈ ਨਾ। ਅਤੇ ਸੱਚ ਦੱਸਾਂ, ਕਿਸੇ ਵੀ ਚੀਜ਼ ਨੂੰ ਲੈ ਕੇ ਕਿਸੇ ਦੇ ਅੱਗੇ ਢਿੱਡ ਨਾ ਫਰੋਲੋ, ਕਿਸੇ ਨੂੰ ਦੱਸੋ ਨਾ। ਹੁਣ ਜਿਵੇਂ ਆਏ ਆਪਣਾ ਯੂਟਿਊਬ ਦਾ ਦੇਖੋ ਜੀ ਕੰਮ ਹੈ, ਹੈ ਨਾ, ਅਤੇ ਆਪਾਂ ਇਹਦੇ ਵਿੱਚ ਆਪਾਂ ਇੱਕ ਦੂਜੇ ਦੀ, ਹੁਣ ਘਰ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਭਾਂਡੇ ਮਾਂਜ ਲਏ, ਸਫਾਈ ਕਰ ਲਈ, ਰੋਟੀ ਬਣਾ ਲਈ, ਸਬਜ਼ੀ ਬਣਾ ਲਈ, ਅਸੀਂ ਇੱਥੇ ਚਲੇ ਗਏ, ਉੱਥੇ ਚਲੇ ਗਏ, ਹੈ ਨਾ, ਅਤੇ ਸਿਰਫ ਇਹੀ ਹੈ। ਪਰ ਕਹਿੰਦੇ ਨਾ ਜਿਹੜੀਆਂ ਡੂੰਘੀਆਂ ਗੱਲਾਂ ਉਹ ਵੀ ਸਾਨੂੰ ਕਿਸੇ ਨਾ ਕਿਸੇ ਟਾਈਮ ਸ਼ੇਅਰ ਕਰਨੀਆਂ ਪੈਂਦੀਆਂ, ਹੈ ਨਾ। ਪਤਾ ਤਾਂ ਚੱਲੇ ਵੀ ਸਾਡੀ ਸਟੋਰੀ, ਸਾਡੇ ਦਿਨਚਰਿਆ, ਸਾਡੇ ਹਾਲਾਤ, ਸਾਡੇ ਜਿਹੜੇ ਹਾਲਾਤ ਹੈ ਜਾਂ ਸਾਡੇ ਜਿਹੜੀ ਸਟੋਰੀ ਹੈ ਉਹਦੇ ਵਿੱਚ ਚੱਲ ਕੀ ਰਿਹਾ ਹੈ ਨਾ, ਸਹੀ ਹੈ ਨਾ? ਸੱਚ ਦੱਸਾਂ, ਮੈਂ ਆਪਣੇ ਆਪ 'ਚ ਹੀ ਬਹੁਤ ਖੁਸ਼ ਰਹਿੰਦੀ ਹਾਂ। ਮੈਨੂੰ ਇਹ ਨਹੀਂ ਹੁੰਦਾ ਕਿ ਹਾਏ ਮੈਂ ਆਹ ਕਰ ਲਾਂ, ਮੈਂ ਉਹ ਕਰ ਲਾਂ, ਮੈਂ ਥੱਕ ਜੂੰਗੀ। ਨਾ, ਮੈਂ ਆਪਣੇ ਮਸਤ ਰਹਿੰਦੀ ਹਾਂ। ਮਸਤ ਇੰਨਾ ਰਹਿੰਦੀ ਹਾਂ ਕਿ ਮੈਨੂੰ ਖੁਦ ਹੀ ਨਹੀਂ ਪਤਾ ਚੱਲਦਾ। ਸੱਚ ਦੱਸਦੀ ਹਾਂ, ਹੁਣ ਕੈਮਰਾ ਔਨ ਕੀਤਾ ਹੋਇਆ, ਹੁਣ ਮੈਂ ਦੇਖਿਆ ਮੈਂ ਆਰਾਮ ਨਾਲ ਬੈਠੀ ਪਿੱਠ ਲਾ ਕੇ ਪੈਰ ਸਾਫ਼ ਕਰੀ ਜਾਂਦੀ ਹਾਂ। ਕਈ ਵਾਰ ਮੈਨੂੰ ਹਾਸੀ ਵੀ ਆ ਜਾਂਦੀ ਹੈ, ਚੱਲ ਕੋਈ ਗੱਲ ਨਹੀਂ, ਹੈ ਨਾ। ਅਤੇ ਪਰ ਸੱਚ ਦੱਸਾਂ, ਆਰਾਮ ਨਾਲ ਮਸਤ ਹੋ ਕੇ ਜੀਵਨ ਨੂੰ ਜੀਣਾ ਚਾਹੀਦਾ ਅਤੇ ਇਹਦੇ ਵਿੱਚ ਇਹ ਨਾ ਸੋਚੋ ਕਿ ਸਾਡੇ ਬਾਰੇ ਕੋਈ ਕੀ ਕਹੂਗਾ। ਜੋ ਆਪਣੇ ਮਨ ਕਰਦਾ, ਜੋ ਆਪਣੀ ਮਸਤੀ ਅੰਦਰ ਸਾਡੇ ਹੈ, ਹੈ ਨਾ, ਅਤੇ ਉਸਨੂੰ ਹਮੇਸ਼ਾ ਕਹਿੰਦੇ ਜ਼ਿੰਦਾ ਰੱਖੋ। ਦਿਲ ਤਾਂ ਸਾਡਾ ਜ਼ਿੰਦਾ ਤਾਂ ਰਹਿੰਦਾ ਜੇ ਅਸੀਂ ਆਪਦੀ ਮਸਤੀ ਜ਼ਿੰਦਾ ਰੱਖਦੇ ਹਾਂ, ਹੈ ਨਾ, ਸਹੀ ਹੈ ਨਾ? ਬਾਕੀ ਬਹੁਤ ਕੁਛ ਦੋਸਤੋ ਵਕਤ ਸਾਨੂੰ ਸਿਖਾ ਹੀ ਦਿੰਦਾ ਹੈ ਨਾ। ਅਤੇ ਕੁਛ ਜਿਸ ਤਰ੍ਹਾਂ ਮੈਂ ਇਹ ਕੰਮਾਂ ਵਾਲਿਆਂ ਦੀ ਗੱਲ ਕਰਦੀ ਹਾਂ, ਇਹ ਬਹੁਤ ਕੁਛ ਦੱਸ ਵੀ ਜਾਂਦੀ ਹੈ, ਸੁਣਾ ਵੀ ਜਾਂਦੀ। ਅਤੇ ਇਹਨਾਂ ਵੱਲ ਦੇਖ ਕੇ ਅਸੀਂ ਤਰਸ ਖਾਂਦੇ ਹਾਂ ਵੀ ਚੱਲ ਹੈ ਨਾ, ਇਹਨਾਂ ਨੂੰ ਆਹ ਕਰ ਲੈਂਦੇ, ਇਹਦੇ ਵਾਸਤੇ ਆਹ ਕਰ ਲੈਂਦੇ ਹਾਂ, ਪਰ ਕਿਸੇ ਦਾ ਕੋਈ ਗੁਣ ਨਹੀਂ ਸਿਆਣਦਾ, ਹੈ ਨਾ। ਨਾਲੇ ਤੁਸੀਂ ਦੇਖ ਲਓ ਵੀ ਆਪਣੇ ਘਰੇ ਕੰਮ ਕਰਦੀ ਹਾਂ, ਹੈ ਨਾ, ਫਿਰ ਵੀ ਮਤਲਬ ਆਪਾਂ ਨੂੰ ਇਹਨਾਂ ਦੀ ਸੁਣਨੀ ਵੀ ਪੈਂਦੀ ਹੈ, ਆਹ ਉਹ ਵੀ ਸੁਣਨੀ ਪੈਂਦੀ ਹੈ, ਹੈ ਨਾ। ਅਤੇ ਹੁਣ ਅੱਜ ਮੈਂ ਝਾੜੂ ਜਿਵੇਂ ਲਾਈ ਜਾਂਦੀ ਸੀ ਨਾ, ਅਤੇ ਜਿਸ ਨੂੰ ਮੈਂ ਕਿਹਾ ਸੀ ਨਾ ਵੀ ਤੂੰ ਕੰਮ ਕਰ ਜਾ ਕਰ, ਉਹਦੀ ਜਗ੍ਹਾ ਤੂੰ ਕਰ ਜਾ ਕਰ ਕੰਮ, ਹੈ ਨਾ। ਅਤੇ ਉਹਨੇ ਪਤਾ ਕੀ ਕੀਤਾ, ਮੈਨੂੰ ਦੇਖ ਕੇ ਨਾ ਮੂੰਹ ਪਰੇ ਕਰ ਲਿਆ, ਹੈ ਨਾ। ਅਤੇ ਪਤਾ ਕੀ ਹੈ, ਹੁਣ ਜਿਵੇਂ ਸਾਢੇ ਗਿਆਰਾਂ ਵਜੇ ਬੋਲਿਆ, ਪਤਾ ਕਿੰਨੇ ਵਜੇ ਆਈ? ਡੇਢ ਵਜੇ। ਮੇਰੇ ਹਸਬੈਂਡ ਨੇ ਤਾਂ ਮਨਾ ਕਰਤਾ, ਮੈਨੂੰ ਕਹਿੰਦੇ ਨਹੀਂ ਨਹੀਂ ਅਸੀਂ ਆਪੇ ਕਰ, ਆਪੇ ਜਵਾਬ ਦੇ ਆਏ ਬਾਹਰ ਜਾ ਕੇ। ਫਿਰ ਸੱਚ ਦੱਸਾਂ, ਬੰਦਿਆਂ ਤੋਂ ਪਰੇ ਹੋ ਕੇ ਹੁੰਦਾ ਵੀ ਨਹੀਂ ਹੈਗਾ। ਆਹ ਅੱਜ ਮੈਂ ਨਾ ਵੀਡੀਓ ਕਾਲਿੰਗ ਕਰਕੇ ਆਪਣੀ ਫਰੈਂਡ ਨੂੰ ਦਿਖਾਇਆ ਸੀਗਾ ਪਤੀਲਾ ਜਿਹਾ, ਅਤੇ ਨਵਾਂ ਜਿਹੜਾ ਆਪਾਂ ਲਿਆਏ ਸੀ, ਇੱਕੋ ਵਾਰੀ ਸਬਜ਼ੀ ਬਣਾਈ ਆਲੂ ਗੋਭੀ ਦੀ, ਮੁੜ ਕੇ ਬਣਾਈ ਨਹੀਂ। ਅੱਜ ਮੈਂ ਨਾ ਨੀਲਾ ਸੂਟ ਪਾ ਲਿਆ। ਪਤਾ ਕੀ ਗੱਲ ਆ, ਇਹਦੇ ਨਾਲ ਦਾ ਸਟੋਲ ਤਾਂ ਮਿਲਿਆ ਨਹੀਂ, ਫਿਰ ਮੈਂ ਚੁੰਨੀ ਲੈ ਲਈ। ਅੰਦਰ ਮੈਂ ਪਾਈ ਹੈ ਭਾਈ ਅੰਡਰ ਸ਼ਰਟ ਮੋਟੀ, ਇਹ 'ਚ ਜਮਾਂ ਠੰਡ ਨਹੀਂ ਲੱਗੀ ਮੈਨੂੰ, ਸੱਚ ਦੱਸਾਂ ਜਮਾਂ ਨਹੀਂ ਠੰਡ ਲੱਗੀ। ਅੱਜ ਨਾ ਮੇਰਾ ਸੱਚ ਦੱਸਾਂ ਮੂੰਹ ਜਿਹਾ ਨਾ ਇੱਕ ਜਿਵੇਂ ਸ਼ੋਰਟ ਵੀਡੀਓ ਬਣਾ ਲਈ ਉਤਰਿਆ ਪਿਆ ਸੀ, ਪਤਾ ਕਿਉਂ? ਹੁਣ ਮੈਂ ਦੱਸ ਨਹੀਂ ਸਕਦੀ, ਚੱਲ ਦੱਸ ਦਿੰਦੀ ਹਾਂ। ਪਤਾ ਕੀ, ਜਿਵੇਂ ਹੁਣ ਮੈਂ ਜ਼ਿਆਦਾ ਗਰਮ ਚੀਜ਼ ਖਾ ਲਾਂ ਨਾ, ਮੇਰੇ ਅੰਦਰ ਐ ਢਿੱਡ ਦੇ ਗੁੜ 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 ਐਸਿਡ ਬਣੀ ਜਾਊਗਾ, ਹੈ ਨਾ। ਹੁਣ ਠੰਡ ਹੈ, ਠੰਡ ਲੱਗਦੀ ਆਪਾਂ ਗਰਮ ਚੀਜ਼ ਤਾਂ ਖਾ ਹੀ ਲੈਂਦੇ। ਸਵੇਰੇ ਨਾ ਮੈਂ ਥੋੜ੍ਹੀਆਂ ਬਹੁਤੀਆਂ ਜਿਵੇਂ ਗਰਮ ਚੀਜ਼ਾਂ ਖਾ ਲੈਂਦੀ ਹਾਂ ਵੀ ਚੱਲ ਸਾਰਾ ਦਿਨ ਹੈ ਨਾ ਸ਼ਾਂਤੀ ਜਿਹੀ ਅੰਦਰ ਬਣੀ ਰਹੂਗੀ, ਦਰਦਾਂ ਘੱਟ ਜਾਣਗੀਆਂ, ਫਿਰ ਉਹਦੇ ਨਾਲ ਗਰਮੀ ਹੋ ਜਾਂਦੀ ਹੈ। ਸੱਚ ਦੱਸ ਰਹੀ ਹਾਂ, ਪਤਾ ਕੀ ਗੱਲ ਹੈ, ਕਿਵੇਂ ਕਿਹੜਾ ਸਾਨੂੰ ਇੱਕ ਪ੍ਰੋਬਲਮ ਹੈ, ਬਾਹਲੀਆਂ ਪ੍ਰੋਬਲਮਾਂ ਹੋ ਜਾਂਦੀਆਂ। ਕਈ ਵਾਰ ਤਾਂ ਇੰਨੇ ਪਰੇਸ਼ਾਨ ਹੋ ਜਾਂਦੇ ਹਾਂ, ਕੀ ਕਰੀਏ, ਹੈ ਨਾ। ਅਤੇ ਅੱਜ ਨਾ ਦੁੱਧ ਵੀ ਘੱਟ ਸੀ, ਪਰ ਮੇਰਾ ਨਾ ਜੀਅ ਨਹੀਂ ਸੀ ਕਰ ਰਿਹਾ। ਮੈਂ ਕਿਹਾ ਚੱਲ ਸ਼ਾਮ ਦੀ ਚਾਹ ਬਣ ਜੂਗੀ। ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਫੋਨ ਕੀਤਾ ਅਤੇ ਹੁਣ ਇਸ ਟਾਈਮ ਤਾਂ ਡੈਰੀ ਵਗੈਰਾ ਬੰਦ ਹੋਊਗੀ, ਅਤੇ ਫਿਰ ਮੈਂ ਕਿਹਾ ਚੱਲ ਚਾਹ ਬਣਾ ਲੈਂਦੀ, ਥੋੜ੍ਹਾ ਘੱਟ ਦੁੱਧ ਪਾ ਲੂੰਗੀ, ਸ਼ਾਮ ਤੱਕ ਬਚਾ ਲੂੰਗੀ। ਸੱਚ ਦੱਸਾਂ, ਕਿਸੇ ਕਿਸੇ ਟਾਈਮ ਤਾਂ ਭਾਈ ਦੁੱਧ ਲੱਗ ਜਾਂਦਾ ਹੈ ਨਾ ਆਪਣਾ, ਅਤੇ ਮਲਾਈ ਮੈਂ ਇਕੱਠੀ ਕਰ ਲਈ ਹੋਈ ਹੈ। ਹੁਣ ਬਸ ਮੈਂ ਕਾਫੀ ਟਾਈਮ ਬਾਅਦ ਹੈ ਨਾ ਮਲਾਈ ਦਾ ਘਿਓ ਬਣਾਉਂਗੀ। ਅਤੇ ਇਹ ਵਾਲਾ ਵੀ ਮੈਂ ਆਪਣੀ ਫਰੈਂਡ ਨੂੰ ਦਿਖਾ ਰਹੀ ਸੀ। ਮੇਰੀ ਫਰੈਂਡ ਨੇ, ਸਵੀਟੀ ਨੇ ਵੀ ਜੂਸਰ ਹੈ ਨਾ, ਮਿਕਸਰ ਸਾਰਾ ਕੁਛ ਨਵਾਂ ਲਿਆ। ਫਿਰ ਮੈਂ ਵੀ ਦਿਖਾ ਰਹੀ ਸੀ, ਮੇਰੇ ਕੋਲ ਆਹ ਚੀਜ਼ ਹੈ, ਮੇਰੇ ਕੋਲ ਆਹ ਚੀਜ਼ ਹੈ, ਹੈ ਨਾ। ਆਪਸ ਵਿੱਚ ਦੀ ਅਸੀਂ ਅੱਧਾ ਘੰਟਾ, ਤੁਸੀਂ ਦੇਖ ਲਓ, ਵੀਡੀਓ ਕਾਲਿੰਗ 'ਤੇ ਗੱਲ ਕਰੀ।
ਇਸ ਤਰ੍ਹਾਂ ਸਾਨੂੰ ਖੁਸ਼ੀ ਮਿਲ ਜਾਂਦੀ ਹੈ, ਹੈ ਨਾ। ਵਿੱਚ ਦੀ ਮੈਂ ਬ੍ਰੇਕ ਵੀ ਲੈਂਦੀ, ਇਹ ਵੀ ਨਹੀਂ ਮੈਂ ਲਗਾਤਾਰ ਕੰਮ ਕਰਦੀ ਹਾਂ, ਮੈਂ ਵਿੱਚ ਦੀ ਮੈਂ ਬ੍ਰੇਕ ਵੀ ਲੈ ਲੈਂਦੀ ਹਾਂ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਕੰਮ ਨਹੀਂ ਕਰਦੀ, ਫਿਰ ਫੋਨ ਲਾ ਲਿਆ ਜਾਂ ਫਿਰ ਵੀਡੀਓ ਕਾਲਿੰਗ ਕਰ ਲਈ, ਇਸ ਤਰ੍ਹਾਂ ਕਰਦੀ ਰਹਿੰਦੀ ਹਾਂ। ਵਿੱਚ ਦੀ ਇਹਨਾਂ ਦਾ ਫੋਨ ਆ ਗਿਆ ਹੈ, ਵਿੱਚ ਦੀ ਕੰਮ ਕਰ ਲਿਆ, ਬਸ ਇਸ ਤਰ੍ਹਾਂ ਹੀ ਆਪਣਾ ਸਿਲਸਿਲਾ ਦੇਖ ਲਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਚੱਲਦਾ ਰਹਿੰਦਾ। ਹੁਣ ਬਸ ਮੈਂ ਇਸ ਤਰ੍ਹਾਂ ਹੀ ਨਹਾ ਨੂਹ ਕੇ, ਹੈ ਨਾ, ਹਜੇ ਮੇਕਅਪ ਵਗੈਰਾ ਕੁਛ ਵੀ ਨਹੀਂ ਕੀਤਾ। ਕਿਸੇ ਕਿਸੇ ਟਾਈਮ ਨਾ ਮੇਰਾ ਜਮਾਂ ਜੀਅ ਨਹੀਂ ਕਰਦਾ, ਸੱਚ ਦੱਸਾਂ ਵੀ ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਨਾ ਜੀਅ ਨਹੀਂ ਕਰਦਾ ਹੈਗਾ ਬਿਲਕੁਲ ਵੀ। ਜੀਅ ਐਂ ਕਰਦਾ ਅੱਜ ਕੱਲ੍ਹ ਨਾ ਜਿਵੇਂ ਕੰਬਾ ਜਾਂ ਠੰਡ ਜਿਹੀ ਚੜ੍ਹ ਜਾਂਦੀ ਹੈ, ਫਿਰ ਮੈਂ ਪੈਰਾਂ ਦੇ ਉੱਤੇ ਪਾਣੀ ਪਾਇਆ ਨਾ, ਮੇਰੇ ਇੰਨੀ ਠੰਡ ਚੜ੍ਹ ਗਈ, ਫਿਰ ਮੈਂ ਕਿਹਾ ਚੱਲ ਚਾਹ ਪੀ ਲੈਂਦੀ ਹਾਂ। ਫਿਰ ਮੈਂ ਕਿਹਾ ਐਂ ਤਾਂ ਕੀ ਕਹਿਣਗੇ, ਹੈ ਨਾ ਤੁਹਾਡੇ ਭਾਅ ਜੀ। ਪਤਾ ਕੀ ਗੱਲ ਹੈ, ਜਮਾਂ ਨਾ ਚੀਜ਼ ਖਤਮ ਕਰੋ, ਹੈ ਨਾ, ਥੋੜ੍ਹੀ ਬਹੁਤੀ ਪਈ ਰਹਿਣ ਦਿਓ। ਕਿਸੇ ਟਾਈਮ ਨਾ ਸੱਚ ਸੱਚ ਦੱਸਾਂ, ਹੁਣ ਇਹ ਚੀਜ਼ਾਂ ਨਾ ਜਿਹੜੀਆਂ ਹੁਣ ਚਾਹੇ ਕੁਛ ਵੀ ਹੈ, ਹੈ ਨਾ, ਆਪਣੀ ਲਾਈਫ ਦੇ ਵਿੱਚ ਹੁਣ ਜਿਸ ਤਰ੍ਹਾਂ ਆਪਾਂ ਟਾਈਮ ਕੱਟਿਆ ਹੁੰਦਾ ਹੈ ਨਾ ਆਪਣੇ ਇਨ-ਲੋਜ਼ ਦੇ ਨਾਲ, ਅਤੇ ਮੇਰੇ ਮਦਰ ਇਨ ਲਾ ਹਮੇਸ਼ਾ ਕਹਿੰਦੇ ਹੁੰਦੇ ਸੀਗੇ, ਹੈ ਨਾ, ਕਹਿੰਦੇ ਨਾ ਗੱਲਾਂ ਤਾਂ ਨਹੀਂ ਭੁੱਲਦੀਆਂ, ਕਦੇ ਵੀ ਨਹੀਂ ਭੁੱਲਦੀਆਂ ਹੈਗੀਆਂ, ਜੋ ਮਾੜਾ ਕੀਤਾ ਹੈ ਨਾ, ਕਹਿੰਦੇ ਮਾੜਾ ਕੀਤਾ ਸਿਰਫ ਆਪਣੇ ਕਰਮਾਂ ਦਾ ਹੀ ਫਲ ਪਾਇਆ ਹੈ ਨਾ। ਸ਼ਾਇਦ ਸਾਡੀ ਕਿਸਮਤ 'ਚ ਪਤਾ ਨਹੀਂ ਕੀ ਹੈ, ਕੀ ਕੀ ਕਰਮ ਹੈ ਸਾਡੇ, ਹੈ ਨਾ, ਅਤੇ ਕੀ ਸਾਨੂੰ ਫਲ ਮਿਲੂਗਾ, ਸਾਨੂੰ ਕੁਛ ਨਹੀਂ ਪਤਾ ਚੱਲਦਾ। ਅਤੇ ਮੇਰੇ ਮਦਰ ਇਨ ਲਾ ਦੀ ਗੱਲ ਕਰਦੀ ਸੀ ਨਾ, ਉਹ ਹਮੇਸ਼ਾ ਥੋੜ੍ਹੀ ਜਿਹੀ ਚੀਜ਼ 'ਚੋਂ ਵੀ ਬਚਾ ਕੇ ਰੱਖ, ਕਹਿੰਦੇ ਜਮਾਂ ਨਾ ਖਤਮ ਹੋਣ ਦਿਓ। ਕਈ ਚੀਜ਼ਾਂ ਮੈਂ ਮਤਲਬ ਸਿੱਖੀਆਂ ਔਰ ਕਈ ਚੀਜ਼ਾਂ ਮੈਂ ਸਿਖਾਈਆਂ ਵੀ ਹੈ, ਹੈ ਨਾ, ਅਤੇ ਜਿਸ ਦੀ ਤਾਰੀਫ ਵੀ ਖੂਬ ਆਪਾਂ ਨੂੰ ਮਿਲਦੀ ਸੀ। ਆ ਦੇਖੋ ਵੱਖੀਆਂ ਵੁੱਖੀਆਂ ਸਭ ਭਰੀਆਂ ਪਈਆਂ ਮੇਰੀਆਂ, ਆਏਂ ਭਾਰੀਆਂ ਭਾਰੀਆਂ ਹੋ ਜਾਂਦੀ ਮੇਰੇ ਕੋਲ। ਹੁਣ ਪਤਾ ਕੀ ਅੱਜ ਕੱਲ੍ਹ ਮੈਂ ਨਾ ਗੁੜ ਵਾਲੀ ਚਾਹ ਵੀ ਬਹੁਤ, ਹੁਣ ਜਿਸ ਤਰ੍ਹਾਂ ਟਾਈਮ ਤੁਸੀਂ ਕਹਿ ਦਿੰਦੇ ਹੋ ਨਾ ਕਿ ਜਿਵੇਂ ਆਪਣੇ ਬੋਡੀ ਦੇ ਅੰਦਰ ਭਾਰਾਪਨ ਮਹਿਸੂਸ ਹੋਣ ਲੱਗ ਜਾਂਦਾ, ਕੁਛ ਨਾ ਕੁਛ ਨਾ ਆਪਣੇ ਖਾਣ ਪੀਣ ਨਾਲ ਹੀ ਹੁੰਦਾ। ਹੁਣ ਜਿਵੇਂ ਅੱਜ ਕੱਲ੍ਹ ਮੈਂ ਅਚਾਰ ਬਹੁਤ ਜ਼ਿਆਦਾ ਖਾਂਦੀ ਹਾਂ, ਹੈ ਨਾ, ਮੇਰਾ ਮਨ ਕਰਦਾ ਅਚਾਰ ਖਾਣ ਨੂੰ। ਠੰਡ ਦੇ ਵਿੱਚ ਨਾ ਜਿਵੇਂ ਨਰਵ ਸਿਸਟਮ ਆਪਣਾ ਵੀਕ ਜਿਹਾ ਲੱਗਦਾ, ਫਿਰ ਮੈਂ ਚਟਪਟੀਆਂ ਚੀਜ਼ਾਂ ਖਾ ਲੈਂਦੀ, ਫਿਰ ਮੈਂ ਠੀਕ ਹੋ ਜਾਂਦੀ ਹਾਂ। ਹੁੰਦਾ ਤਾਂ ਕੁਛ ਹੋਈ ਜਾਵੇ ਭਾਈ, ਹੈ ਨਾ, ਆਪਦੇ ਕਹਿੰਦੇ ਨਾ ਜੀਭ ਦਾ ਜਿਹੜਾ ਸਵਾਦ ਆ ਉਹ ਥੋੜ੍ਹੀ ਆਪਾਂ ਖਤਮ ਕਰਨਾ, ਹੈ ਨਾ। ਸਾਰਾ ਕੰਮ ਕਰਦੇ ਹਾਂ, ਆਪਦੇ ਮਨਪਸੰਦ ਦਾ ਖਾਧਾ ਨਾ ਤਾਂ ਫਿਰ ਕੀ ਹੈ, ਹੈ ਨਾ। ਅਤੇ ਅਚਾਰ ਇੰਨਾ ਸਵਾਦ ਬਣਿਆ, ਸੱਚ ਦੱਸਾਂ, ਅੱਜ ਤਾਂ ਨਾ ਹੋਰ ਵੀ ਰਸੀਲਾ ਜਿਹਾ ਅਚਾਰ ਹੋ ਗਿਆ, ਹਜੇ ਵੀਡੀਓ 'ਚ ਇੰਨਾ ਨਹੀਂ ਆਇਆ ਹੈਗਾ, ਪਰ ਇੰਨਾ ਵਧੀਆ ਲੱਗਿਆ। ਹੁਣ ਧੁੱਪ ਦੇ ਵਿੱਚ ਵੀ ਪੂਰੀ ਰੋਸ਼ਨੀ ਪੈ ਰਹੀ ਹੈ ਇਹਦੇ ਵਿੱਚ, ਹੈ ਨਾ, ਲਾਈਟ ਦੇ ਵਿੱਚ ਹੋਰ ਵੀ ਜ਼ਿਆਦਾ, ਹੈ ਨਾ, ਕਲਰਫੁੱਲ ਜਿਹਾ ਲੱਗਣ ਲੱਗ ਜਾਂਦਾ। ਬਸ ਦੋ ਤਿੰਨ ਦਿਨ ਦੀ ਧੁੱਪ ਲਵਾਵਾਂਗੇ, ਫਿਰ ਆਪਾਂ ਡੱਬੇ 'ਚ ਕੱਢ ਦਾਂਗੇ ਇਸ ਅਚਾਰ ਨੂੰ, ਹੈ ਨਾ, ਫਿਰ ਖਾ ਲਾਂਗੇ। ਮਤਲਬ ਇਹਨੂੰ ਤੁਸੀਂ ਪੰਦਰਾਂ ਵੀਹ ਦਿਨ ਖਾ ਸਕਦੇ ਹੋ ਬਣਾ ਕੇ ਆਰਾਮ ਨਾਲ, ਹੈ ਨਾ, ਤਾਜ਼ਾ ਤਾਜ਼ਾ ਸਵਾਦ ਵੀ ਲੱਗਦਾ। ਓਕੇ ਜੀ, ਬਾਏ ਬਾਏ।